ਕੇ ਜਾ ਕੇ ਆ ਜਾ ਕੇ ਉੱਥੇ ਪੁਲਿਸ ਵਾਲੇ ਨੂੰ ਕਹਾ ਜਾ ਕੇ ਗੱਡੀ ਭੱਜ ਕੇ ਜਾ ਉੱਥੇ, ਭੱਜ ਕੇ ਜਾ ਫਟਾਫਟ ਜਾ, ਭੱਜ ਕੇ ਜਾ ਫਟਾਫਟ, ਪੁਲਿਸ ਵਾਲੇ ਨੂੰ ਕਹਿ ਕੇ ਰਖਾ ਗੱਡੀ ਫਟਾਫਟ। ਕੀ ਫਾਇਦਾ, ਕੀ ਫਾਇਦਾ ਫਾਇਦਾ ਕੀ ਇਹਨੂੰ? ਓਏ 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 ਓਏ, ਗੱਡੀ ਤੁਰ ਪੈਣੀ ਆ।
ਓ ਬਾਈ ਜਵਾਕ। ਲਾਓ ਲਾਓ ਗੱਡੀ ਮਗਰ ਲਾਓ ਬਾਈ ਉਹਨਾਂ ਦੇ।
ਆ ਗਈ ਬਸ।
ਇਹ ਸਾਡਾ ਸਾਡਾ ਡਰਾਈਵਰ ਭਰਾ ਹੈ ਸਰਦਾਰ, ਇਹਨੇ ਇੰਨੀ ਗੱਲ ਕਹੀ ਬਈ ਥੱਲੇ ਆਉਣਾ, ਸਾਈਡ ਤੇ ਹੋ ਜਾ।
ਠੀਕ ਆ ਸਰ।
ਕਰੀਬ ਛੇ ਮੁੰਡੇ ਸੀਗੇ, ਉਹਨਾਂ ਨੇ ਆਪਣੀ ਗੱਡੀ ਰੋਕ ਕੇ ਬੁਰੀ ਤਰ੍ਹਾਂ, ਜਿਹਦੇ 'ਚ ਸਵਾਰੀਆਂ ਬਹੁਤ ਡਰ ਗਈਆਂ ਸੀਗੀਆਂ ਤੇ ਬੱਸ ਦੇ ਪੂਰੇ ਸ਼ੀਸ਼ੇ, ਟਾਕੀਆਂ ਬਿਲਕੁਲ ਬੁਰੀ ਹਾਲਤ ਦੇ ਨਾਲ, ਜਿਹਦੇ ਵਿੱਚ ਲੋਹੇ ਦੀ ਰਾੜ, ਜਿਹਦੇ ਕੇ ਉੱਪਰ ਗਰਾਰੀ ਲੱਗੀ ਹੋਈ ਸੀਗੀ, ਕਾਫੀ ਦਹਿਸ਼ਤ ਦਾ ਮਾਹੌਲ ਉੱਥੇ ਪੈਦਾ ਕੀਤਾ ਸੀਗਾ, ਜਿਸ ਤੋਂ ਬਾਅਦ ਕਾਫੀ ਭਾਰੀ ਉੱਥੇ ਜਾਮ ਲੱਗਿਆ ਸੀਗਾ ਤੇ ਇਮੀਡੀਏਟਲੀ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਇੱਕ ਉੱਥੇ ਜੇ ਉਸ ਤੋਂ ਬਾਅਦ ਮੌਕਾ ਸਾਰਾ ਸਾਂਭਿਆ, ਜਾਇਜ਼ਾ ਲਿਆ ਤੇ ਕੁਝ ਕੁ ਘੰਟਿਆਂ ਦੇ ਵਿੱਚ ਹੀ ਇਹ ਜਿਹੜੇ ਬੰਦੇ ਸੀਗੇ, ਦੋ ਮੁੰਡੇ ਜਖੇਪਲ ਦੇ ਹੈਗੇ ਆ, ਥਾਣਾ ਧਰਮਗੜ੍ਹ ਸਾਈਡ ਦੇ, ਚੀਮੇ ਸਾਈਡ ਦੇ, ਤਿੰਨ ਮੁੰਡੇ ਭਸੌੜ ਪਿੰਡ ਦੇ ਆ, ਥਾਣਾ ਸਦਰ ਧੂਰੀ, ਇੱਕ ਸਿਟੀ ਧੂਰੀ ਦਾ, ਕੁੱਲੇ ਛੇ ਮੁੰਡੇ ਸੀਗੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਹਨਾਂ ਤੇ ਕਿਡਨੈਪਿੰਗ, ਤਿੰਨ ਸੌ ਸੱਤ ਇਦਾਂ ਦੇ ਮੁਕੱਦਮੇ ਦਰਜ ਹੈਗੇ ਪਹਿਲਾਂ ਇੱਕ ਇੱਕ ਦੋ ਦੋ, ਤੇ ਜਿਨ੍ਹਾਂ ਨੂੰ ਅਸੀਂ ਫੌਰੀ ਤੌਰ ਤੇ ਕਾਬੂ ਕਰਕੇ ਜੇ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਸ਼ਹਿਰ ਦੇ ਵਿੱਚ ਜਿਹੜਾ ਪੀਸ ਆਪਾਂ ਬਣਾਈ ਰੱਖਣਾ ਹੈ, ਉਹਦੀ ਪਾਲਣਾ ਕਰਦੇ ਹੋਏ ਇਹਨਾਂ ਨੂੰ ਫੜ ਕੇ ਮੁਕੱਦਮਾ ਦਰਜ ਕੀਤਾ। ਮੁਕੱਦਮੇ ਦੀ ਧਾਰਾ ਇੱਕ ਸੌ ਚੁਰਾਨਵੇਂ ਦੋ, ਇੱਕ ਸੌ ਪੰਦਰਾਂ ਦੋ, ਇੱਕ ਸੌ ਛੱਬੀ ਸਬਸੈਕਸ਼ਨ ਦੋ, ਇੱਕ ਸੌ ਇਕਾਨਵੇਂ ਸਬਸੈਕਸ਼ਨ ਤਿੰਨ, ਇੱਕ ਸੌ ਨੱਬੇ ਬੀਐਨਐਸ ਅਤੇ Punjab Prevention of Damage to Public and Private Property the section ਚਾਰ, ਇਹ ਧਾਰਾ ਇਹ ਤੇ ਇਹਨਾਂ ਤੇ ਲਾਈ ਹੈ ਤੇ ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੈ- ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਹੈ। ਤੇ ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਇਹ ਹਥਿਆਰ ਸੀਗੇ, ਲੋਹੇ ਦੀ ਜਿਹੜੀ ਰਾਡ ਸੀਗੀ, ਪਲੱਸ ਹੋਰ ਜਿਨ੍ਹਾਂ ਦੇ ਇਹਨਾਂ ਦੇ ਖੁੰਡੇ ਹਥਿਆਰ ਸੀਗੇ, ਉਹ ਬਰਾਮਦ ਕੀਤੇ ਗਏ ਨੇ ਤੇ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਹੈ।
ਕੀ ਕਾਰਨ ਸੀ ਜ਼ਿਆਦਾ, ਕੀ ਕਾਰਨ ਸੀ ਇਹ, ਮਤਲਬ ਕਿਉਂ ਇਹਨਾਂ ਨੇ ਇਦਾਂ ਕੀਤਾ?
ਜੋ ਫਿਲਹਾਲ ਦੀ ਅ, ਗੱਲ ਸਾਹਮਣੇ ਆਈ ਹੈ ਵੀ ਇਹ ਬੱਸ ਲੁਧਿਆਣਾ ਟੋਹਾਣਾ ਸਾਈਡ ਤੋਂ ਲੁਧਿਆਣੇ ਵੱਲ ਨੂੰ ਜਾ ਰਹੀ ਸੀ। ਥੋੜਾ ਜਿਹਾ ਪਹਿਲਾਂ ਕੱਕੜਾਲ ਚੌਂਕ 'ਚ ਕਿਤੇ ਅ, ਜਾਮ ਲੱਗਣ ਕਰਕੇ ਇਹਨਾਂ ਦੇ ਉੱਥੇ ਅ, ਬਹਿਸਬਾਜ਼ੀ ਹੋਈ ਹੈ ਹਲਕੀ ਫੁਲਕੀ, ਤਾਂ ਇਹਨਾਂ ਨੇ ਅ, ਪੂਰਾ ਇਰਾਦਾ ਬਣਾ ਕੇ ਪੁਲ ਦੇ ਉੱਪਰ ਜਾ ਕੇ ਮੇਨ ਚੌਂਕ ਦੇ ਵਿੱਚ, ਪੁਲ ਦੇ ਜਿਹੜਾ ਸ਼ੇਰਪੁਰ ਚੌਂਕ ਆ, ਪੁਲ ਦੇ ਉੱਪਰ ਉੱਥੇ ਬੱਸ ਨੂੰ ਘੇਰ ਲਿਆ ਤੇ ਉੱਥੇ ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਕਾਫੀ ਨੁਕਸਾਨ ਪਹੁੰਚਾਇਆ ਤੇ ਕੰਡਕਟਰ ਦੇ ਵੀ ਕੁਝ ਉਹਨਾਂ ਨੇ ਗੁੱਝੇ ਸੱਟਾਂ ਮਾਰੀਆਂ ਨੇਗੀਆਂ।
ਹੋਰ ਸ਼ਰਾਰਤੀ ਅਨਸਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਹ ਜਿਹੇ ਨੂੰ?
ਮੈਂ ਤੁਹਾਡੇ ਮਾਧਿਅਮ ਰਾਹੀਂ ਸ਼ਰਾਰਤੀ ਅਨਸਰਾਂ ਨੂੰ ਇਹ ਬਿਲਕੁਲ ਚੇਤਾਵਨੀ ਦੇਣਾ ਚਾਹੁੰਦਾ ਕਿ ਬਾਜ ਆ ਜਾਓ। ਧੂਰੀ ਸ਼ਹਿਰ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਤੇ ਉਹਨਾਂ ਦੀ ਟੀਮ ਵੱਲੋਂ ਪੂਰੀ ਸਖਤ ਜਿਹੜੀ ਹੈਗੀ ਹੈ, ਪੂਰੇ ਨਿਗਾਹ, ਪੂਰੀ ਬਾਜ ਵਾਲੀ ਅੱਖ ਹੋਈ ਪਈ ਹੈ ਹੁਣ, ਕਿਉਂਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀਆਂ ਚੋਰੀਆਂ ਹੋਈਆਂ ਸੀ, ਉਹਦੇ ਵਿੱਚ ਵੀ ਅਸੀਂ ਫੜ ਕੇ ਬੰਦੇ ਅੰਦਰ ਦਿੱਤੇ ਨੇ। ਹੁਣ ਪਿਛਲੇ ਦੋ ਦਿਨਾਂ ਤੋਂ ਬੜੀ ਸ਼ਾਂਤੀ ਹੈ। ਅਸੀਂ ਇਸੇ ਤਰ੍ਹਾਂ ਹੀ ਜਿਹੜੀ ਕੋਈ ਕਮੀਆਂ ਪਹਿਲਾਂ ਅ, ਪੁਲਿਸ ਕੋਲ ਰਹਿ ਗਈਆਂ, ਅਸੀਂ ਹੋਰ ਦਿਨ ਦੁੱਗਣੀ ਰਾਤ ਚੌਗਣੀ ਮਿਹਨਤ ਕਰਕੇ ਅ, ਧੂਰੀ ਵਾਸੀਆਂ ਨੂੰ ਅਸੀਂ ਪੂਰੀ ਸੇਫ ਸਿਟੀ ਬਣਾਵਾਂਗੇ।
ਸਰ, ਅਸੀਂ ਟੋਹਾਣੇ ਤੋਂ ਆ ਰਹੇ ਸੀ, ਜਦੋਂ ਧੂਰੀ ਕੱਕੜ ਵਾਲੇ ਚੌਂਕ 'ਚ ਪਹੁੰਚੇ, ਜਾਮ ਬਹੁਤ ਜ਼ਿਆਦਾ ਲੱਗਿਆ ਸੀ। ਇਹ ਰੌਂਗ ਸਾਈਡ ਥੱਲੇ ਦੀ ਬਰਾਬਰ 'ਚ ਹੀ ਆਏ। ਪਹਿਲਾਂ ਗੱਡੀ ਨਾਲ ਗੱਡੀ ਲਾ ਦੇਣੀ ਸੀ। ਮੈਂ ਕਿਹਾ ਵੀ ਤੁਸੀਂ ਥੱਲੇ ਆਉਣਾ। ਇੰਨੀ ਗੱਲ ਹੋਈ ਆ ਬਸ। ਇੰਨੀ ਗੱਲ ਤੋਂ ਬਾਅਦ 'ਚ ਇਹ ਥੱਲੇ ਉਤਰ ਕੇ ਗਾਲੀ ਗਲੋਚ ਕਰਨ ਲੱਗੇ, ਮੁੜ ਕੇ ਹਥਿਆਰ ਕੱਢੇ। ਉੱਥੋਂ ਇਹ ਦੋ ਬੰਦੇ ਇਹਨਾਂ ਦੇ ਨਾਲ ਲੈ ਕੇ ਚਲੇ ਗਏ ਗਾਹਾਂ। ਇਹ ਜਦੋਂ ਗੱਡੀ ਸਵਾਰੀਆਂ ਚੱਕ ਕੇ ਮੈਂ ਤੁਰਿਆ, ਅੱਗੇ ਪੁਲ ਤੇ ਗਏ ਤਾਂ ਪੁਲ ਤੇ ਗੱਡੀ ਜਾਮ ਲੱਗਿਆ ਹੋਇਆ ਸੀਗਾ ਤੇ ਹੌਲੀ ਹੌਲੀ ਜਾ ਰਹੀ ਸੀ ਗੱਡੀ। ਉੱਤਰ ਕੇ ਇੱਕ ਲਖਤੀ ਇਹ ਸਾਰੇ ਪੰਜੇ ਛੇ ਜਣੇ ਗੱਡੀ ਨੂੰ ਪੈ ਗਏ ਤੇ ਗੱਡੀ ਜਦੇ ਮਤਲਬ ਸ਼ੀਸ਼ੇ ਤੋੜਨ ਲੱਗ ਗਏ। ਇਹ ਮੇਰੇ ਵੀ ਮਾਰਨ ਦੀ ਕੋਸ਼ਿਸ਼ ਕੀਤੀ, ਕੁਦਰਤੀ ਬਚਾਅ ਹੋ ਗਿਆ, ਚਲੋ ਨਹੀਂ ਲੱਗੀ ਹੈਗੀ। ਤੇ ਟਾਕੀ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਚਾਰ ਵਾਰ ਖੋਲ੍ਹੀ, ਚਾਰ ਵਾਰ ਟਾਕੀ ਆਪ ਦੇ ਆਪ ਬੰਦ ਹੋ ਗਈ। ਤੇ ਮਗਰ ਫਿਰ ਗੱਡੀ ਆਉਂਦੀ ਸੀ, ਹੂਟਰ ਵੱਜਿਆ ਤੇ ਭੱਜ ਲਏ। ਇੱਕ ਅਸੀਂ ਬੰਦਾ ਮੌਕੇ ਤੇ ਜਦੇ ਫੜ ਲਿਆ, ਪੁਲਿਸ ਪਹੁੰਚ ਗਈ ਸੀਗੀ। ਐਸਪੀ ਸਾਹਿਬ ਤੁਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਮਤਲਬ ਵੀ ਮਿੰਟੋ ਮਿੰਟ ਹੀ ਬੰਦੇ ਸਾਰੇ ਰਿਕਵਰ ਕਰ ਲਏ ਉੱਥੋਂ ਉਹਨਾਂ ਤੋਂ।
ਤੁਸੀਂ ਚਲਾ ਰਹੇ ਸੀ ਬੱਸ?
ਮੈਂ ਚਲਾਉਂਦਾ ਸੀਗਾ ਜੀ ਬੱਸ। ਇਹ ਸੱਟ ਫੇਟ ਨਹੀਂ, ਮਾੜਾ ਮੋਟਾ ਸੀ, ਕੰਡਕਟਰ ਦੇ ਮਾਰੀਆਂ ਜ਼ਰੂਰ।
ਸਰ, ਕਿਸੇ ਦੇ ਸੱਟ ਫੇਟ ਲੱਗੀ ਸੀਗੀ?
ਕੰਡਕਟਰ ਜਦੋਂ ਥੱਲੇ ਦੀ ਆਏ ਉਹਨਾਂ ਨੂੰ ਛਡਾਉਣ ਵਾਸਤੇ ਵੀ ਚਲੋ ਕੀ ਕਰਦੇ ਹੋ, ਉਹਨਾਂ ਦੇ ਗੁੱਝੀਆਂ ਸੱਟਾਂ ਮਾਰੀਆਂ, ਉਹ ਹਸਪਤਾਲ ਦਾਖਲ ਆ ਸਿਵਲ 'ਚ।
ਕਿਹੜੇ ਡਿਪੂ ਦੀ ਬੱਸ ਸੀਗੀ ਇਹ?
ਪੰਜਾਬ ਰੋਡ ਲੁਧਿਆਣੇ ਦੀ ਜੀ।
ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਰਾਜਵਿੰਦਰ ਜੀ।